ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਵਾਢੀਆਂ ਦੇ ਦਿਨ ਹੈ। ਸੋ ਸਾਡਾ ਪਿਛਲੇ 2-3 ਦਿਨ ਤੋਂ ਵਾਢੀ ਦਾ ਕੰਮ ਚੱਲ ਰਿਹਾ। ਸਾਡਾ ਰੋਪੜ ਏਰੀਏ ਦੇ ਵਿੱਚ, ਖਾਸ ਕਰ ਅਨੰਦਪੁਰ ਸਾਹਿਬ, ਨੰਗਲ ਡੈਮ ਏਰੀਏ ਦੇ ਵਿੱਚ ਖੇਤੀ ਹੈ ਜਿਹੜੀ, ਉਹ ਛੋਟਾ ਜ਼ਿਮੀਂਦਾਰ ਹੈ 3-4 ਕਿੱਲਿਆਂ ਵਾਲਾ। ਸੋ ਅਸੀਂ ਹੱਥੀਂ ਹੀ ਵਾਢੀ ਕਰਦੇ ਆ ਆਪਣੀ। 5 ਕਨਾਲ ਜਗ੍ਹਾ ਹੈ, ਪਰਸੋਂ ਲੱਗੇ ਸੀ ਤੇ ਅੱਜ ਵਢਾਈ ਵੀ ਕਰ ਦਿੱਤੀ ਕੁਛ ਨਾ ਕੁਛ। ਤੇ ਉਹ ਥੱਲੇ ਜਿਹੜਾ ਥੋੜ੍ਹਾ ਜਿਹਾ ਰਹਿ ਗਿਆ ਬੰਨ੍ਹਣ ਦੇ ਲਈ, ਥੋੜ੍ਹਾ ਜਿਹਾ ਨਰਮ ਹੈ ਲਾਣ। ਸੋ ਇਹ ਆਨੰਦ ਹੈ ਦੋਸਤੋ, ਬਚ ਬਚਾਉਣ ਦੀ ਖੇਡ ਬਾਅਦ ਦੀ ਹੈ, ਪਰ ਜੇ ਆਪਾਂ ਹੱਥੀਂ ਕੰਮ ਕਰਦੇ ਰਵਾਂਗੇ ਤਾਂ ਜਿਹੜਾ ਸਰੀਰ ਹੈ ਉਹ ਸਾਡਾ ਥੋੜ੍ਹਾ ਬਹੁਤ ਕਾਇਮ ਰਹੂਗਾ। ਨਹੀਂ ਤਾਂ ਜਿੱਦਾਂ ਦਾ ਖਾਣ ਪੀਣ ਹੈ, ਅਗਰ ਖਾ ਪੀ ਕੇ ਸੁੱਤੇ ਰਹੇ, ਕਿਉਂਕਿ ਆਹ 10 ਦਿਨਾਂ ਤੋਂ ਬਾਅਦ ਸਿਰਫ ਮੰਜੇ ਤੋੜਨ ਦਾ ਹੀ ਕੰਮ ਰਹਿਣਾ, ਕੋਈ ਕੰਮ ਨਹੀਂ ਹੈਗਾ। ਪੂਰਾ ਦੁਪਹਿਰਾ 10 ਵਜੇ ਅੰਦਰ ਵੜਨ ਤੋਂ ਬਾਅਦ ਸ਼ਾਮ ਨੂੰ ਬੰਦਾ 5 ਵਜੇ ਬਾਹਰ ਨਿਕਲਦਾ। ਸੋ 7 ਘੰਟੇ ਤਕਰੀਬਨ ਜਿੱਦਾਂ ਜਿੱਦਾਂ ਕਿਸੇ ਦਾ ਸਾਧਨ ਹੈ, ਕੋਈ ਕੂਲਰ ਹੈ, ਕੋਈ ਏਸੀ ਲਾ ਕੇ ਸੌਂਦਾ। ਸੋ ਜਿਹੜਾ ਸਰੀਰ ਹੈ ਉਹ ਇਹਨੂੰ ਜੋਹ ਕੇ ਦੇਖਣਾ ਚਾਹੀਦਾ ਵੀ ਇਹਦੇ 'ਚ ਕਿੰਨੇ ਕੁ ਆਇਆ ਦਮ ਹੈ। ਸੋ ਖੁਰਾਕ ਜੇ ਅਗਰ ਵਧੀਆ ਹੋਵੇ ਤਾਂ ਕੰਮ ਕਰਦੇ ਨੂੰ ਵੀ ਕੋਈ ਦਿੱਕਤ ਨਹੀਂ ਆਉਂਦੀ।
ਸਿੰਮੂ ਬਣਾਣੀ ਸੀ।
ਮੈਨੂੰ ਪਤਾ ਨਹੀਂ ਲੱਗਾ।
ਕਿੰਨਾ ਛੋਟਾ ਹੈ।
ਵੀਰ ਨਾਲ ਘੁਮਾ ਕੇ ਬਣਾਵੇ, ਇੱਕੋ ਜਗ੍ਹਾ ਥੋੜ੍ਹੀ ਬਣਨੀ। ਮੇਰੇ ਉੱਪਰ ਬਣਾ ਕੇ ਜਾ। ਬਸ ਕਰ, ਕਿੰਨੀ ਬਣ ਗਈ?